ਚਾਚਾ ਇੱਕ ਤਾਂ ਜ਼ਮਾਨਾ ਜਿਹੜਾ ਹੁਣ ਚੱਲਦਾ ਹੈਗਾ ਟਾਈਮ ਠੀਕ ਹੈ ਨਾ।
ਹਾਂ
ਇੱਕ ਜ਼ਮਾਨਾ ਜਿਹੜਾ ਲੰਘ ਗਿਆ।
ਹਾਂ
ਅਸੀਂ ਤਾਂ ਹੁਣ ਵਾਲੇ ਜ਼ਮਾਨੇ 'ਚ ਆ ਗਏ।
ਹਾਂ।
ਵੀ ਮੰਨ ਲਾ ਜਿਹੜਾ ਹੁਣ ਚੱਲਦਾ ਇਹਦੇ ਇਹਦੇ ਭੇਤੀ ਆ ਅਸੀਂ।
ਹੁਣ ਚੱਲਦਾ ਜਿਹੜਾ। ਹਾਂ
ਜਿਹੜੇ ਤੁਸੀਂ ਹੋ ਤੁਸੀਂ ਦੋ ਜ਼ਮਾਨੇ ਦੇਖ ਲਏ।
ਹਾਂ।
ਇੱਕ ਪਹਿਲਾਂ ਵਾਲਾ ਵੀ ਦੇਖ ਲਿਆ ਤੇ ਹੁਣ ਵਾਲਾ ਵੀ ਦੇਖ ਲਿਆ। ਤੇ ਮੈਨੂੰ ਇਹ ਦੱਸ ਵੀ ਜਿਹੜਾ ਪਹਿਲਾਂ ਵਾਲਾ ਤੀਗਾ ਉਹ ਵਧੀਆ ਤੀ ਜਾਂ ਹੁਣ ਵਾਲਾ ਵਧੀਆ ਹੈਗਾ?
ਜ਼ਮਾਨਾ ਜੇ ਤਾਂ ਆਪਾਂ ਊਂ ਦੇਖੀਏ ਫੇਰ ਤਾਂ ਪਹਿਲਾਂ ਵਾਲਾ ਵਧੀਆ ਸੀ।
ਹੂੰ।
ਪਹਿਲਾਂ ਤੂੰ ਐ ਲਾ ਲਾ ਖੇਤ ਆਇਆ, ਖੇਤ ਤੇਰੇ ਕੋਲੇ ਬੰਦਾ ਆ ਜਾਂਦਾ ਤੇ ਨਾਲ ਕੰਮ ਵੀ ਕਰਾ ਜਾਂਦਾ ਸਾਰਾ ਕੁਝ ਉਹ ਪ੍ਰੇਮ ਤੀ ਲੋਕਾਂ ਦਾ।
ਹੂੰ। ਹਾਂ।
ਹੁਣ ਵਾਲਾ ਤਾਂ ਜ਼ਮਾਨਾ ਤੈਨੂੰ ਕੋਈ ਭਰੀ ਚੁਕਾਉਣ ਨਹੀਂ ਆਉਂਦਾ, ਤੂੰ ਕਿਸੇ ਨੂੰ ਹਾਕ ਮਾਰ ਲਈ, ਕੋਲੇ ਤੇਰੇ ਜਮੇ ਨਹੀਂ ਆਉਂਦਾ।
ਠੀਕ ਹੈ।
ਜਿਹੜਾ ਹੁਣ ਵਾਲਾ ਜ਼ਮਾਨਾ ਨਾ, ਹੁਣ ਵਾਲਾ ਤਾਂ ਮੌਕੇ ਦਾ ਜ਼ਮਾਨਾ ਹੁਣ। ਜੇ ਤਾਂ ਮੌਕੇ ਤੇ ਬੰਦਾ ਕੰਮ ਹੈ, ਫਿਰ ਤਾਂ ਮੋਹ ਪਿਆਰ ਹੈਗਾ, ਨਹੀਂ ਭੋਰਾ ਨਹੀਂ ਹੈ।
ਠੀਕ ਹੈ ਠੀਕ ਆ। ਹਾਂ। ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਨਹੀਂ ਮੋਹ ਪਿਆਰ ਨਹੀਂ ਹੈ ਕਿਸੇ ਦਾ। ਸਾਡੇ ਵੇਲੇ ਤਾਂ ਹੁੰਦਾ ਸੀ, ਤੂੰ ਐ ਲਾ ਲਾ, ਇਸ ਤਾਂ ਨਾ ਖੇਤ ਨੂੰ ਜਾਂਦੇ, ਜਦੋਂ ਆਥਣੇ ਗੁੱਡ ਕੇ ਹਟਦੇ, ਦੋ ਦੋ ਗੰਨੇ ਪੱਟ ਲੈਂਦੇ, ਮੋਢੇ ਤੇ ਧਰ ਕੇ ਚੂਪਦੇ ਤੁਰੇ ਆਉਂਦੇ, ਆਥਣੇ ਆ ਕੇ ਪੇਗ ਲਾ ਲੈਂਦੇ, ਮੌਜ ਨਾਲ ਵੀ ਕਦੇ ਰੇੜੂਆ ਲੱਗਿਆ ਹੁੰਦਾ, ਕਿਸੇ ਦੇ ਵਿਆਹ ਹੁੰਦਾ ਕਹਿੰਦੇ ਅੱਜ ਰੇੜੂਆ ਸੁਣਾਂਗੇ, ਆ ਕੇ ਲਾ ਕੇ ਨਹਾ ਕੇ ਲਾ ਕੇ ਪੇਗ ਪੇਗ ਜਾ ਕੇ ਸੱਥ 'ਚ ਬਹਿ ਜਾਂਦੇ, ਕੱਲੀਆਂ ਲੱਗਦੀਆਂ ਫਿਰ ਸੁਣਦੇ।
ਹਾਂ। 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 ਹਾਂ।
ਹੁਣ ਕਿਹੜਾ ਸੁਣਦਾ, ਹੁਣ ਤਾਂ ਰੇੜੂਆ ਬੁਰਾ ਲੱਗਦਾ ਸਮਾਂ, ਅਗਲਾ ਕਹਿੰਦਾ ਉਹ ਗਾਣੇ ਹੋਰ ਹੋ ਗਏ।
ਗਾਣੇ ਹੋਰ ਹੋ ਗਏ ਨਾ ਹੁਣ।
ਹੂੰ।
ਨਹੀਂ ਗਾਣੇ ਤਾਂ ਉਦੋਂ ਵੀ ਇਹੋ ਜਿਹੇ ਸੀ ਜਿਹੜੇ ਆਪਾਂ ਕਹਿਣਾ ਵੀ ਹੁਣ ਗਾਣੇ ਨਹੀਂ ਚੱਜ ਦੇ ਉਦੋਂ ਗਾਣੇ ਤਾਂ ਉਦੋਂ ਵੀ ਚੰਗੇ ਮੰਦੇ ਜੇ ਸਾਰੇ ਤਰ੍ਹਾਂ ਦੇ ਹੈਗੇ ਸੀਗੇ।
ਉਦੋਂ ਗਾਣੇ ਉਦੋਂ ਲਾਉਂਦੇ ਨਹੀਂ ਤੇ
ਕਲੀਆਂ ਕੁਲੀਆਂ ਲਾਉਂਦੇ ਸੀ ਉਦੋਂ ਹੁਣ ਅੱਜ ਕਲੀਆਂ
ਹੈਂ?
ਜਿਹੜਾ ਜਿਹੜਾ ਉਦੋਂ ਨਾ ਅਹ, ਕਲੀ ਲੱਗਦੀ ਦੱਸੀ ਭਾਈ ਦਲੀਪ ਸਿੰਘ ਕੀ ਕਹਿੰਦੀ ਐ,
ਕੁਲੀਆਂ ਲਾਉਂਦੇ ਸੀ ਉਦੋਂ।
ਹਾਂ।
ਹਾਂ ਹੁਣ ਮਹਾ ਜਮਾ।
ਉਹ ਕਲੀ ਰੋਣ ਲਾ ਦਿੰਦੀ ਬੰਦਿਆਂ ਨੂੰ, ਲੂੰ ਲੂੰ ਖੜੇ ਕਰਨ ਲਾ ਦਿੰਦੀ। ਆਹ ਤਾਂ
ਹੂੰ।
ਅੱਛਾ।
ਹੁਣ ਵਾਲੇ ਤਾਂ ਆਹ ਕੀ ਐ ਭਾਈ ਜੀ, ਅੱਧੀ ਰਾਤੋਂ ਲਾਮ ਪੜੀ ਲਾਮ ਪੜੀ, ਇਹ ਲਾਮਾਂ ਕੀ ਨੇ, ਉਹ ਤਾਂ ਕਲੀਆਂ ਹੁੰਦੀਆਂ ਨੇ, ਬੜਾ ਵਧੀਆ ਹੁੰਦਾ ਸੀ ਕੰਮ।
ਉਹ ਕਲੀਆਂ ਲੱਗਦੀਆਂ ਹੁਣ ਜ਼ਮਾਨਾ ਫ਼ਰਕ ਪੈ ਗਿਆ ਬਾਈ।
ਹੁਣ ਜ਼ਮਾਨਾ ਨਹੀਂ ਕਿਸੇ ਟਾਈਮ ਦਾ। ਉਦੋਂ ਜ਼ਮਾਨਾ ਇੱਕ ਐਂ ਤੀ, ਅਸੀਂ ਨਾ ਘਲਾੜ ਤੋਂ ਆਏ ਭਾਈ 84 ਵੇਲੇ, ਘਲਾੜ ਤੋਂ ਹਰਚੰਦ ਕੇ ਵਾਰੀ ਤੀ,
ਹੂੰ।
ਹਾਂ।
ਮੈਂ ਨਾ ਗੰਨੇ ਜੇ ਧਰ ਲਏ ਮੋਢੇ ਤੇ ਵੀ ਰਾ- ਪੁਲਿਸ ਘੇਰੂ।
ਹਾਂ।
ਉਹਨਾਂ ਨੇ ਆ ਕੇ ਨਾ ਟੋਭੇ ਕੋਲੇ ਕਹਿੰਦੇ ਹਲਟ ਰਾਤ ਤੀ।
ਹਾਂ ਹਾਂ।
ਮੈਂ ਕਿਹਾ ਜੀ ਮੈਂ ਤਾਂ ਉਹੀ ਆ ਜਿਹੜਾ ਘਲਾੜ ਤੇ ਤੁਹਾਨੂੰ ਰਾਸ ਪਿਆ ਤੀ। ਕੌਣ ਹੈ ਘਲਾੜ, ਕਹਾਂ ਹੈ ਘਲਾੜ?
ਉਹਨਾਂ ਨੂੰ ਐ ਹੋ ਗਿਆ ਕਿਤੇ ਰਾਫਲਾਂ ਦੀ ਪੰਡ ਚੱਕੀ ਆਉਂਦਾ।
ਹਾਂ, ਉਹ ਮੈਂ ਕਿਹਾ ਘਲਾੜ ਜੀ ਤੁਸੀਂ ਗੁੜਤਾ ਖਾ ਕੇ ਤੇ ਅੱਛਾ ਚੱਲ ਫੇਰ ਚਲੇ ਜਾ।
ਹਾਂ।
ਉੱਥੇ ਫਿਰ ਐਂ ਕਰਿਆ ਉਹਨਾਂ ਨੇ 84 ਵੇਲੇ। ਮੈਂ ਤਾਂ ਦੇਖਿਆ ਖਾਸਾ ਕੁਛ।
ਠੀਕ ਹੈ। ਅੱਗੇ ਆਇਆ ਆ ਚਾ ਮਨੋਰੰਜਨ ਦੇ ਸਾਧਨ ਹੈ ਨਹੀਂ ਤੀਗੇ।
ਹੂੰ।
ਉਹ ਨਹੀਂ ਤੇ
ਮਨੋਰੰਜਨ ਆਹੀ ਤੀਗਾ ਬੀੜੀ ਸੀੜੀ ਤੇ ਇੱਕ ਦੂਜੇ ਨਾਲ ਬਹਿ ਕੇ ਗੱਲਾਂ ਕਰ ਲੈਂਦੇ ਇਹੀ
ਹਾਂ।
ਜਾਂ ਟੇਪ ਲਾ ਲੈਂਦੇ।
ਮਨੋਰੰਜਨ ਤੀ ਕਿ ਨਹੀਂ ਨਿਕੇ?
ਹਾਂ ਇਹ ਤਾਂ ਗੱਲ ਹੈਗੀ।
ਹੁਣ ਅਗਲੇ ਦੇ ਜੇਬ 'ਚ ਹੈ ਮਨੋਰੰਜਨ।
ਹੂੰ। ਹੁਣ ਤਾਂ ਮੋਬਾਇਲ ਆ ਯਾਰ ਹੁਣ
ਹਾਂ।
ਸੋ ਆਪਣੇ ਹਰ ਇੱਕ ਕੋਲੇ ਮੋਬਾਈਲ ਨੇ ਘਰੇ ਵੀ ਲੋਕਾਂ ਦੇ ਚੱਲ ਦੋ ਦੋ ਹੈਗੇ ਨੇ ਸਭ ਦੇ ਘਰੇ ਆਪਣੇ ਕਿਹੜਾ ਹੈ ਨਹੀਂ ਲੋਕਾਂ ਨੂੰ ਕੀ ਆਪਣੇ ਵੀ ਦੋ ਦੋ ਨੇ ਮੰਨ ਲਾ
ਹੂੰ।
ਆਪਣੇ ਵੀ ਦੋ
ਹੂੰ।
ਹੈ ਨੇ ਵਾਲਾ ਕਹਿੰਦਾ ਪਤਾ ਨਹੀਂ ਸਾਨੂੰ ਕਹਿੰਦਾ ਆਪਣੇ ਵੀ ਦੋ ਦੋ ਨੇ।
ਦੋ ਨੇ, ਹਾਂ।
ਹੁਣ ਮਾੜਾ ਜਿਹਾ ਨਹੁੰ ਮਾਰੀ ਜਾਂਦੇ ਨੇ ਹੁਣ ਚਾਰ ਬੰਦੇ ਕਿਤੇ ਨੂੰ ਵੀ ਜਾਂਦੇ ਨੇ ਗੱਡੀ ਦੇ ਵਿੱਚ ਬੈਠੇ ਨੇ ਅੱਗੇ ਗੱਲਾਂ ਮਾਰਦੇ ਵੀ ਭਾਈ ਕਿਵੇਂ ਪਰਿਵਾਰ ਲੋਟ ਆ ਦੁੱਖ ਸੁੱਖ ਦੀ ਗੱਲ ਕਰਦੇ ਵੀ ਕੁੜੀਆਂ ਕੱਤਰੀਆਂ ਦੇ ਵਿਆਹ ਕਰਤੇ ਮਤਲਬ ਕਿ ਗਾਹਾਂ ਰਿਸ਼ਤੇ ਕਰਾਉਣ ਦੀ ਗੱਲ ਕਰਦੇ ਹੁਣ ਤਾਂ ਚਾਰ ਬੰਦੇ ਬੈਠੇ ਨੇ ਮੋਬਾਈਲਾਂ ਦੇ ਹੱਥ ਮਾਰੀ ਜਾਂਦੇ ਨੇ ਕੋਈ ਪੁੱਛਦਾ ਹੀ ਨਹੀਂ ਕਿਸੇ ਨੂੰ ਐ ਨਹੀਂ ਕਹਿੰਦਾ ਵੀ ਭਾਈ ਹਾਂ।
ਹਾਂ। ਹਾਂ। ਹਾਂ। ਮਾਂ ਕੋਈ ਆਇਆ ਗਿਆ ਆ ਗਿਆ ਆ ਕੇ ਆ ਕੇ ਮੋਬਾਈਲ ਕੱਢ ਲੂ ਕੀ ਹਾਲ ਹੈ ਪੁੱਛ ਕੇ ਐ ਮਾਰੀ ਜਾਊਂਗਾ ਬੋਲਦਾ ਨਹੀਂ ਹੈ ਕੋਈ।
ਕੱਢ ਲੂ, ਹਾਂ। ਹਾਂ। ਨਾ ਬੋਲਦਾ ਨਹੀਂ। ਹੁਣ ਬੁੜੀਆਂ ਵੀ ਮੋਬਾਈਲਾਂ ਤੇ ਲੱਗੇ ਪਏ ਨੇ ਬੰਦੇ ਵੀ ਭਾਈ ਮੋਹ ਘਟ ਗਿਆ ਉਹ ਗੱਲਾਂ ਰਹੀਆਂ ਨਹੀਂ ਅੱਗੇ ਭਾਈ ਅਗਲਾ ਕਹਿੰਦਾ ਹੋਰ ਪਰਿਵਾਰ ਲੋਟਾ ਭਾਈ ਕੁੜੀ ਕੱਤੀ ਦੇ ਰਿਸ਼ਤੇ ਬੱਪੇ ਵੀ ਪੁੱਛਦੇ ਅਗਲਾ ਕਰਾਉਂਦਾ ਹੁੰਦਾ
ਮੋਹ ਘਟ ਗਿਆ।
ਨਹੀਂ ਇੱਕ ਗੱਲ ਹੈਗੀ ਆ ਜਿਵੇਂ ਹੁਣ ਬੁੜੀਆਂ ਮੋਬਾਈਲਾਂ ਦੇਖੀ ਜਾਂਦੀਆਂ ਨੇ ਹਨਾ ਅੱਗੇ ਟੀਵੀ ਵੀ ਸੰਗ ਕੇ ਦੇਖਦੀਆਂ ਹੁੰਦੀਆਂ।
ਹੈਂ ਹਾਂ ਬਈ ਇਹ ਗੱਲ ਪਹਿਲਾਂ ਦੀ ਹਾਂ ਹਾਂ
ਮੰਨ ਲਾ ਕੋਈ ਟੀਵੀ ਦੇ ਵਿੱਚ ਗੀਤ ਆ ਜਾਂਦਾ ਉਹਨੂੰ ਕਾਲਾ ਕਰ ਦਿੰਦੇ ਹੁੰਦੇ ਉਹਨਾਂ ਚਿਰ।
ਕਾਲਾ ਕਹਿੰਦੇ ਜਾਂ ਬੰਦ ਕਰ ਦਿੰਦੇ।
ਹਾਂ ਹਾਂ ਵੀ ਗੀਤ ਜਾਂ ਲੰਘ ਲੈਣ ਦੇ।
ਹਾਂ
ਉਹ ਕਹਿੰਦੇ ਰਾਜਸਥਾਨ ਦੇ ਵਿੱਚ ਕਹਿੰਦੇ ਆਹ ਵੱਡੇ ਮੋਬਾਈਲ ਬੁੜੀਆਂ ਤੋਂ ਬੰਦ ਕਰਤੇ।
ਹੂੰ।
ਉਹਨਾਂ ਦਾ ਕੀ ਬਣੂ ਹੁਣ?
ਠੀਕ ਹੈ। ਬੁੜੀਆਂ ਦਾ?
ਹਾਂ।
ਬੁੜੀਆਂ ਦਾ ਤੇ ਕੀ ਬਣਨਾ ਬਣੂ ਬੰਦਿਆਂ ਦਾ ਵੀ ਕੀ ਹੁਣ ਬੁੜੀਆਂ ਵਿਹਲੀਆਂ ਹੋ ਗਈਆਂ ਬੰਦਿਆਂ ਨੂੰ ਉਹ ਖਾਇਆ ਕਰਨਗੀਆਂ ਕਰਨ।
ਹਾਂ।
ਖਾਇਆ ਕਰ। ਅੱਗੇ ਤੂੰ ਹੋਰ ਲਾ ਲਾ ਵਿਆਹ ਦੀ ਆਪਾਂ
ਨਹੀਂ ਇੱਕ ਗੱਲ ਇਹ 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 ਹੈਗੀ ਆ ਵੀ ਜਿਵੇਂ ਹੁਣ ਜ਼ਿਆਦੇ ਬੁੜੀਆਂ ਦੀ ਚੱਲਦੀ
ਹਾਂ
ਹੂੰ ਹੂੰ।
ਆ ਇਸ ਟਾਈਮ ਤੇ ਵੀ ਪਹਿਲਾਂ ਬੰਦਿਆਂ ਦੀ ਸੱਚੀ ਉਹ ਬੰਦਿਆਂ ਦੀ ਚੱਲਦੀ ਤੀ ਚਾਚਾ।
ਹਾਂ। ਹੋਰ ਪਹਿਲਾਂ ਬੰਦਿਆਂ ਦੀ ਚੱਲਦੀ ਸੀ।
ਅੱਛਾ ਵੀ ਆਹ ਕੁਛ ਹੈ ਨਹੀਂ ਤੀਗਾ ਵੀ ਬੁੜੀ ਬੰਦੇ ਤੋਂ ਡਰਦੀ ਹੁੰਦੀ।
ਹੋਰ? ਨਾ। ਡਰਦੀ ਤੇ ਆਪਣਾ ਬੁੜਾ ਹੁੰਦਾ ਜਦੋਂ ਅਹ, ਸੱਥ ਚ ਆਉਂਦਾ ਨਾ ਫੇਰ ਬੁੜੀ ਰੋਟੀ ਲਾਉਂਦੀ ਐ ਨਹੀਂ ਤੀ ਵੀ ਲਾ ਕੇ ਧਰ ਦਿੰਦੀ।
ਇੱਕ ਤੂੰ ਉਹ ਰਾਜਾ ਭੋਜ ਵਾਲੀ ਗੱਲ ਸੁਣਾਉਣਾ ਹੁੰਦਾ ਉਹ ਕਿਵੇਂ ਜਿਹਾ?
ਰਾਜੇ ਭੋਜ
ਵੀ ਉਹ ਬੱਕਰੀ
ਰਾਜਾ ਭੋਜ ਕਹਿੰਦੇ ਨਾ ਆਪਦੇ ਘਰ ਵਾਲੀ ਨੂੰ ਕਹਿੰਦੇ ਹਰਿਦੁਆਰ ਮੋ- ਮੋਢਿਆਂ ਤੇ ਚੱਕ ਕੇ ਨਵਾਉਣ ਲਈ ਜਾਂਦਾ ਹੁੰਦਾ।
ਹਾਂ। ਅੱਛਾ।
ਉਹ ਕਹਿੰਦੇ ਇੱਕ ਦਿਨ ਨਾ ਤੁਰਿਆ ਜਾਵੇ ਮੋਢਿਆਂ ਤੇ ਚੱਕੇ ਉਹ ਕਹਿੰਦਾ ਰਾਹ 'ਚ ਜਾ ਕੇ ਕਹਿੰਦਾ ਪਾਣੀ ਨਾ ਪੀ ਲਈਏ ਫਿਰ ਪਾਣੀ ਪੀ ਲੈਂਦੇ ਆ ਉਹ ਬਈ ਉੱਥੇ ਚਾ- ਜਾਲੀ ਚਾਰਦਾ ਤੇ ਬੱਕਰੀਆਂ।
ਹਾਂ। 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 ਹਾਂ।
ਬੱਕਰੇ ਨੇ ਝਾੜੀ ਨਮਾਈ ਹੇਠਾਂ, ਬੱਕਰੀ ਨੇ ਆ ਕੇ ਭਾਈ ਮੂੰਹ ਮਾਰਿਆ, ਰੁੱਗ ਭਰ ਲਿਆ।
ਹਾਂ। ਹਾਂ।
ਬੱਕਰੇ ਨੇ ਮਾਰੀ ਟੱਕਰ ਬੱਕਰੀ ਦੇ, ਕਹਿੰਦਾ ਰਾਜਾ ਭੋਜ ਨਾ ਸਮਝੀ ਜੀ ਸਵਾਰੀ ਕਰੀ ਜਾਂਦੀ ਹੈ।
ਹਾਂ।
ਮੈਂ ਨਹੀਂ ਕਹਿੰਦਾ ਆਪਦੀ ਲਾਂਗੀ ਤੈਨੂੰ ਅ, ਖਾਣ ਦਿੰਦਾ।
ਹਾਂ ਹਾਂ ਹਾਂ। ਖਾਣ ਦਿੰਦਾ।
ਰਾਜੇ ਭੋਜ ਨੇ ਕਹਿੰਦੇ ਭਗਾ ਕੇ ਮਾਰੀ ਰਾਣੀ।
ਰਾਣੀ। ਹਾਂ।
ਕਹਿੰਦਾ ਵੀ ਮੈਂ ਨਹੀਂ ਅੱਜ ਤੋਂ ਤੈਨੂੰ ਹੁਣ ਲੈ ਜਾਂਦਾ।
ਵੀ ਮੈਥੋਂ ਤਾਂ ਬੱਕਰੇ ਹੀ ਅਣਖੀ ਆ।
ਮੈਥੋਂ ਤਾਂ ਬੱਕਰਾ ਯਾਰ ਅ, ਉਹ ਹੈਗਾ ਵੀ ਗਿਆਨੀ ਹੈ, ਗਿਆਨ ਹੈ ਬੱਕਰੇ ਨੂੰ ਮੇਰੇ ਨਾਲ।
ਹਾਂ। ਹਾਂ।
ਵੀ ਉਹ ਦੇ ਬੱਕਰੀ ਦੇ ਮਾਰੀ ਟੱਕਰ ਉਲਟਾ ਕੇ ਮਾਰੀ, ਤੂੰ ਮੈਨੂੰ।